ਦੇਖੋ ਜੀ, ਸਾਨੂੰ ਇਨਫੋਰਮੇਸ਼ਨ ਸੀਗੀ ਵੀ ਇਸ ਦਫ਼ਤਰ ਦੇ ਵਿੱਚ ਜਿਹੜੇ ਆਫੀਸ਼ੀਅਲ ਕੰਮ ਵੀ ਲੋਕਾਂ ਨੂੰ ਮਤਲਬ ਕਿ ਪੈਸੇ ਦੇ ਕੇ ਕਰਾਉਣੇ ਪੈਂਦੇ ਨੇ ਔਰ ਉਸ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਅਸੀਂ ਸਰਪ੍ਰਾਈਜ਼ ਰੇਡ ਜਿਹੜੀ ਹੈ ਆਪਣੇ ਮਾਨਯੋਗ ਚੀਫ ਡਾਇਰੈਕਟਰ ਪੰਜਾਬ ਵਿਜੀਲੈਂਸ ਬਿਊਰੋ, ਉਹਨਾਂ ਵੱਲੋਂ ਮਾਨਯੋਗ ਐਸਐਸਪੀ ਅੰਮ੍ਰਿਤਸਰ ਰੇਂਜ ਵੱਲੋਂ ਜੋ ਦਿਸ਼ਾ ਨਿਰਦੇਸ਼ ਮਿਲੇ ਸੀਗੇ, ਉਸ ਅਨੁਸਾਰ ਅਸੀਂ ਇੱਥੇ ਸਰਪ੍ਰਾਈਜ਼ ਰੇਡ ਕੀਤੀ ਹੈ। ਇੱਥੇ ਪਹੁੰਚ ਕੇ ਅਸੀਂ ਜੋ ਟਰੈਕ ਦੇ ਉੱਤੇ ਟੈਸਟ ਦੇਣ ਆਏ ਹੋਏ ਸੀਗੇ, ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਹੈ ਵੀ ਉਹ ਐਕਚੁਅਲ 'ਚ ਟਰੈਕ ਦੇ ਟੈਸਟ ਦੇਣ ਆਏ ਨੇ ਕਿ ਨਹੀਂ ਆਏ। ਇਸ ਤੋਂ ਇਲਾਵਾ ਇੱਥੇ ਕੋਈ ਬਹੁਤ ਜ਼ਿਆਦਾ ਹੈਵੀ ਰਸ਼ ਨਹੀਂ ਸੀਗਾ। ਟੋਟਲ 10 ਐਪਲੀਕੇਸ਼ਨ ਸੀਗੀਆਂ ਟਰੈਕ ਦੀਆਂ, ਜਿਨ੍ਹਾਂ 'ਚੋਂ ਪੰਜ ਸਾਡੇ ਆਉਣ ਤੋਂ ਪਹਿਲਾਂ ਟੈਸਟ ਦੇ ਕੇ ਜਾ ਚੁੱਕੇ ਸੀ, ਪੰਜ ਅਸੀਂ ਹਾਜ਼ਰ ਪਾਏ ਆ, ਉਹਨਾਂ ਕੋਲ ਪੁੱਛਿਆ ਔਰ ਟਰੈਕ ਉਹ ਦੇ ਰਹੇ ਸੀ। ਉਸ ਤੋਂ ਇਲਾਵਾ ਉਸ ਸੰਬੰਧੀ ਅਸੀਂ ਰਿਕਾਰਡ ਜਿਹੜਾ ਕੁਛ ਇਹਨਾਂ ਕੋਲੋਂ ਲਿਆ ਵਾ, ਉਹਦੀ ਅਸੀਂ ਪੁਣ ਛਾਣ ਕਰਾਂਗੇ ਬਕਾਇਦਾ ਔਰ ਫਾਰਮਲ ਪੁੱਛਗਿੱਛ ਕਰਨ ਵਾਸਤੇ ਅਸੀਂ ਇੱਥੋਂ ਦੇ ਇੱਕ ਦੋ ਸਟਾਫ ਨੂੰ ਨਾਲ ਲੈ ਕੇ ਚੱਲੇ ਹਾਂ। ਔਰ ਇਹਦੇ 'ਚ ਕੁਛ ਵੀ ਇਹੋ ਜਿਹੀ ਗੱਲ ਨਹੀਂ ਹੈਗੀ ਅਜੇ ਵੀ ਅਸੀਂ ਕੁਛ ਅਜੇ ਪ੍ਰੀਲਿਮਿਨਰੀ ਸਟੇਜ ਹੈਗੀ ਹੈ, ਕੋਈ ਕੰਕਰੀਟ ਗੱਲ ਮੈਂ ਤੁਹਾਡੇ ਸਾਹਮਣੇ ਨਹੀਂ ਕਰ ਸਕਦਾ। ਜਿਸ ਤਰ੍ਹਾਂ ਦੀ ਪੁੱਛਗਿੱਛ ਕਰਕੇ ਸਾਨੂੰ ਜੋ ਕੁਛ ਏਜੰਟਸ ਵੀ ਅਸੀਂ ਲੈ ਕੇ ਚੱਲੇ ਹਾਂ ਵੀ ਸਾਡਾ ਬੇਸਿਕ ਏਮ ਇਹ ਆ ਵੀ ਪਠਾਨਕੋਟ ਦੇ ਲੋਕਾਂ ਨੂੰ ਜਿਹੜੇ ਆਰਟੀਏ ਦਫ਼ਤਰ ਨਾਲ ਕੰਮ ਪੈਂਦੇ ਨੇ, ਉਹ ਆਰਾਮ ਦੇ ਨਾਲ ਉਹਨਾਂ ਦੇ ਕੰਮ ਹੋ ਜਾਣ, ਬਿਨਾਂ ਕਿਸੇ ਖੱਜਲ ਖੁਆਰੀ ਦੇ ਹੋ ਜਾਣ ਔਰ ਉਹ ਆਪਣੇ ਆਪ ਨੂੰ ਸੁਖੀ ਮਹਿਸੂਸ ਕਰਨ।
ਸਰ, ਪੁੱਛਗਿੱਛ ਲਈ ਕਿੰਨੇ ਲੋਕਾਂ ਨੂੰ ਲੈ ਕੇ ਜਾਇਆ ਗਿਆ?
ਪਾਰਡਨ?
ਉਹ ਪੁੱਛਗਿੱਛ ਲਈ ਕਿੰਨੇ ਲੋਕਾਂ ਨੂੰ ਲੈ ਕੇ
ਕਿੰਨੇ ਲੋਕ ਲੈ ਕੇ?
ਜੀ, ਅਸੀਂ ਤਿੰਨ EMPLOYEES ਜਿਹੜੇ ਨੇ ਆਊਟਸੋਰਸ ਨੇ ਦਫ਼ਤਰ ਦੇ, ਉਹ ਲੈ ਕੇ ਜਾ ਰਹੇ ਹਾਂ ਔਰ ਦੋ ਤਿੰਨ ਏਜੰਟਸ ਜਿਹੜੇ।
ਸਰ, ਇਸ ਤੋਂ ਪਹਿਲੇ ਵੀ, ਸਰ, ਇਸ ਤੋਂ ਪਹਿਲੇ ਵੀ 2 ਮਹੀਨੇ ਪਹਿਲੇ ਵੀ ਰੇਡ ਹੋ ਚੁੱਕੀ ਹੈ ਵਿਜੀਲੈਂਸ ਦੀ।
ਅਸੀਂ ਇੱਥੇ ਲਾਸਟ ਰੇਡ ਕੀਤੀ ਸੀ ਜੀ 16 ਦਸੰਬਰ 2024 ਦੇ ਵਿੱਚ ਔਰ ਉਸ ਵੇਲੇ ਅਸੀਂ ਇੱਥੇ ਟਰੈਪ ਕੀਤਾ ਸੀਗਾ। ਉਹਦੇ ਵਿੱਚ ਦੋ ਦੋਸ਼ੀਆਂ ਨੂੰ ਅਸੀਂ ਰੰਗੇ ਹੱਥੀਂ ਬਰਾਈਬ ਲੈਂਦੇ ਹੋਇਆਂ ਫੜਿਆ ਸੀਗਾ ਔਰ ਉਹ ਅਜੇ ਤੱਕ ਜੇਲ੍ਹ 'ਚ ਨੇ।
ਸਰ, ਡਿਪਾਰਟਮੈਂਟ ਦੀ ਆਪਣੀ ਕਾਰਵਾਈ ਹੈ ਜਾਂ ਕਿਸੇ ਦੀ ਸ਼ਿਕਾਇਤ ਤੇ ਕਾਰਵਾਈ ਕੀਤੀ ਗਈ?
ਨਹੀਂ ਜੀ, ਇਹ ਡਿਪਾਰਟਮੈਂਟ ਦੀ ਆਪਣੀ ਕਾਰਵਾਈ।
ਆਪਣੀ ਕਾਰਵਾਈ।
ਏਜੰਟਾਂ ਦੀ ਜਿਹੜਾ ਭਰਮਾਰ ਰਹਿੰਦੀ ਹੈ ਇੱਥੇ, ਉਹਦੇ ਬਾਰੇ ਕੀ ਕਹਿਣਾ?
ਪਾਰਡਨ?
ਜਿਹੜੇ
ਏਜੰਟ ਕਾਫੀ ਘੁੰਮਦੇ ਰਹਿੰਦੇ ਨੇ ਸੀ।
ਦੇਖੋ, ਪਤਾ ਕੀ ਹੈ, ਇਹਦੇ 'ਚ ਪ੍ਰੋਬਲਮ ਕੁਛ ਏਜੰਟਾਂ ਦੀ ਤੇ ਹੈ ਹੀ ਹੈ, ਫਿਰ ਲੋਕੀ ਵੀ ਜਿਹੜੇ ਨੇ ਨਾ, ਉਹ ਥੋੜ੍ਹੇ ਜਿਹੇ ਇਲਿਟਰੇਸੀ ਹੋਣ ਕਰਕੇ ਉਹ ਵੀ ਚਾਹੁੰਦੇ ਨੇ ਵੀ ਸਾਨੂੰ ਰੈਡੀਮੇਡ ਕੰਮ ਮਿਲ ਜੇ, ਫਾਈਲ ਸਾਡੀ ਤਿਆਰ ਕਰ ਦਿਓ ਜੀ, ਤੇ ਉਹ ਆਪਣਾ ਕੰਮ ਆਪ ਕਈ ਨਹੀਂ ਕਰ ਸਕਦੇ। ਮੈਂ ਦੇਖਿਆ ਸਵੇਰੇ ਟਰੈਕ ਦੇ ਵਿੱਚ ਪੰਜ ਜਿਹੜੇ ਸੀਗੇ ਟੈਸਟ ਦੇਣ ਆਏ ਸੀ, ਉਹਨਾਂ ਵਿੱਚੋਂ ਤਿੰਨ ਜਿਹੜੇ ਏਜੰਟਾਂ ਦੇ ਥਰੂ ਆਏ ਸੀ, ਦੋ ਨੇ ਆਪਣੇ ਆਪ, ਉਹਨਾਂ ਦੇ ਹਸਬੈਂਡ ਨੇ ਆਪਣੇ ਆਪ ਆਨਲਾਈਨ ਅਪਲਾਈ ਕੀਤਾ ਸੀ। ਸੋ ਅਵੇਅਰਨੈਸ ਦੀ ਲੋੜ ਹੈਗੀ ਆ ਵੀ ਆਪ ਸਾਈਟ ਤੇ ਜਾਓ, ਗਵਰਨਮੈਂਟ ਸਾਈਟ ਤੇ ਜਾਓ, ਆਪਣੇ ਆਪ ਅਪਲਾਈ ਕਰੋ, ਆਪਣੇ ਆਪ ਨੂੰ ਲਿਟਰੇਸੀ ਆਪਣਾ ਲੈਵਲ ਥੋੜ੍ਹਾ ਜਿਹਾ ਵਧੀਆ ਕਰੋ ਤੇ ਆਪਣੇ ਆਪ ਕੰਮ ਕਰਨ ਦੀ ਆਪਾਂ ਕੋਸ਼ਿਸ਼ ਕਰੀਏ ਵੀ ਬਿਨਾਂ ਏਜੰਟਾਂ ਦੇ ਅਸੀਂ ਸਿੱਧੇ ਆਪਣਾ ਕੰਮ ਆਪ ਕਰਾ ਸਕੀਏ।
Thank you sir.